ਅਕਾਲੀ ਬਾਬਾ ਫੂਲਾ ਸਿੰਘ ਚੱਲਿਆ ਮੁਲਤਾਨ ਦੀ ਜੰਗ ਨੂੰ। ਲੋਕਾਂ ਨੇ ਕੋਠਿਆਂ ਤੇ ਚੜ੍ਹ ਚੜ੍ਹ ਕੇ ਵੇਖਿਆ, ਅਕਾਲੀਆਂ ਦਾ ਜਥੇਦਾਰ ਤੁਰਿਆ ਜਾਵੇ। ਅਕਾਲੀ ਵੀ ਦੋ ਤਰ੍ਹਾਂ ਦੇ ਆ ਭਾਈ, ਇੱਕ ਅਕਾਲੀ ਉਹ ਜਿਹੜਾ ਸਿਰਫ ਗੁਰੂ ਗ੍ਰੰਥ ਸਾਹਿਬ ਦਾ ਅਕਾਲੀ, ਦੂਜਿਆਂ ਦੀ ਮੈਂ ਗੱਲ ਕਰ ਨਹੀਂ ਰਿਹਾ ਵੀ ਕਿਹੜੇ ਆ ਕਿਹੜੇ ਨਹੀਂ ਆ। ਜਿਹੜਾ ਜਦੋਂ ਲੋਕਾਂ ਨੇ ਅਕਾਲੀ ਬਾਬਾ ਫੂਲਾ ਸਿੰਘ ਨੂੰ ਆਉਂਦਿਆਂ ਵੇਖਿਆ ਤੇ ਅਕਾਲੀ ਬਾਬਾ ਫੂਲਾ ਸਿੰਘ ਦੇ ਕੋਲ ਇੱਕ ਤੋਪ ਆ ਜਿਹਨੂੰ ਭੰਗੀਆਂ ਦੀ ਤੋਪ ਕਹਿੰਦੇ ਆ। ਇਹ ਤੋਪ ਬਣਾਈ ਸੀ ਅਹਿਮਦ ਸ਼ਾਹ ਅਬਦਾਲੀ ਨੇ ਤੁਹਾਡਾ ਖੁਰਾ ਖੋਜ ਮਿਟਾਉਣ ਵਾਸਤੇ। ਇਸ ਤੋਪ ਦੇ ਵਿੱਚ ਪੰਜਾਹ ਮਣ ਪੱਕਾ ਬਰੂਦ ਇੱਕੋ ਵਾਰੀ ਪੈਂਦਾ ਸੀ ਤੇ ਇਸ ਤੋਪ ਦੀ ਬੈਰਲ ਉੱਤੇ ਲਿਖਿਆ ਸੀ ਤੋਹਫਾ ਸਾਹਿਬ, ਪੀਕਰੇ ਅਜ਼ਦਾਹ ਆਤਿਸ਼ ਬਾਰ, ਅੱਗ ਸੁੱਟਣ ਵਾਲੀ। ਅਬਦਾਲੀ ਨੇ ਬਣਾਈ ਤੁਹਾਨੂੰ ਮਾਰਨ ਵਾਸਤੇ, ਤੁਹਾਡੇ ਵੱਡਿਆਂ ਨੇ ਹਰੀ ਸਿੰਘ ਭੰਗੀ ਹੁਣਾਂ ਨੇ ਮਾਰ ਮਾਰ ਜੁੱਤੀਆਂ ਅਬਦਾਲੀ ਦੇ ਕੋਲੋਂ ਤੋਪ ਅਟਕ ਦਰਿਆ ਦੇ ਕੰਢੇ ਤੇ ਖੋਹ ਲਈ। ਕਹਿੰਦੇ ਤੂੰ ਇੱਧਰ ਦੇ ਕੇ ਜਾ, ਤੂੰ ਕਿੱਧਰ ਲਈ ਫਿਰਦਾ ਸਾਡੇ ਵਾਲੀ। ਉਹ ਤੋਪ ਖੋਹ ਕੇ ਸਰਦਾਰਾਂ ਨੇ ਲੈ ਆਂਦੀ, ਉਹ ਭੰਗੀਆਂ ਕੋਲ ਰਹੀ ਤੇ ਮੁੜ ਕੇ ਆ ਗਈ ਅਕਾਲੀ ਬਾਬਾ ਫੂਲਾ ਸਿੰਘ ਦੇ ਕੋਲ। ਹੁਣ ਅਕਾਲੀ ਬਾਬਾ ਫੂਲਾ ਸਿੰਘ ਪਹੁੰਚਿਆ ਮੁਲਤਾਨ। ਛੇ ਮਹੀਨੇ ਹੋ ਗਏ ਮੁਲਤਾਨ ਦਾ ਕਿਲ੍ਹਾ ਨਹੀਂ ਜਿੱਤਿਆ ਜਾਂਦਾ, ਕੰਧਾਂ ਬੜੀਆਂ ਪੱਕੀਆਂ, ਨਾ ਬੰਦੇ ਅੰਦਰ ਵੜਦੇ ਸੀ, ਨਾ ਤੋਪਾਂ ਦੀ ਮਾਰ ਹੁੰਦੀ ਸੀ, ਨਾ ਗੋਲੇ ਸਿੱਕੇ ਦੀ ਮਾਰ ਹੁੰਦੀ ਸੀ। ਅਕਾਲੀ ਬਾਬਾ ਫੂਲਾ ਸਿੰਘ ਜਦੋਂ ਜਾ ਕੇ ਉੱਥੇ ਖਲੋ ਗਿਆ ਤੇ ਅਗਲੇ ਬੰਨਿਓਂ ਮਿਲਿਆ ਸ਼ੇਰੇ ਪੰਜਾਬ ਦਾ ਪੁੱਤ, ਇਹਦਾ ਨਾਮ ਆ ਖੜਕ ਸਿੰਘ। ਉਹਨੇ ਪੈਰੀਂ ਹੱਥ ਲਾ ਕੇ ਆਖਿਆ, ਅਕਾਲੀ ਜੀ ਜੀ ਆਇਆਂ ਨੂੰ, ਤੁਸੀਂ ਆਏ ਜੀ ਆਇਆਂ ਨੂੰ, ਆਰਾਮ ਕਰੋ। ਅਕਾਲੀ ਬਾਬਾ ਫੂਲਾ ਸਿੰਘ ਆਰਾਮ ਕਰਨ ਵਾਸਤੇ ਮੰਜੇ ਤੇ ਬੈਠਾ ਤੇ ਯਕਦਮ ਹੀ ਉੱਠ ਕੇ ਖਲੋ ਗਿਆ। ਕੋਲ ਖਲੋਤਾ ਮਹਾਰਾਜਾ ਰਣਜੀਤ ਸਿੰਘ ਦਾ ਪੁੱਤ ਕਹਿਣ ਲੱਗਾ, ਅਕਾਲੀ ਜੀ ਮੰਜਾ ਚੰਗਾ ਨਹੀਂ ਲੱਗਾ, ਬਿਸਤਰਾ ਚੰਗਾ ਨਹੀਂ ਲੱਗਾ, ਚਾਨਣੀ ਚੰਗੀ ਨਹੀਂ ਲੱਗੀ, ਸ਼ਮਿਆਨਾ ਚੰਗਾ ਨਹੀਂ ਲੱਗਾ, ਤੁਸੀਂ ਸੱਤ ਦਿਨ ਲਗਾਤਾਰ ਸਫ਼ਰ ਕੀਤਾ ਵਾ, ਤੁਸੀਂ ਦੋ ਘੰਟੇ ਆਰਾਮ ਕਰ ਲਓ, ਫਿਰ ਜੰਗ ਕਰ ਲਾਂਗੇ। ਅਕਾਲੀ ਬਾਬਾ ਫੂਲਾ ਸਿੰਘ ਕਹਿੰਦੇ, ਖੜਕ ਸਿਆਂ ਇੱਧਰ ਆ। ਸ਼ੇਰੇ ਪੰਜਾਬ ਦੇ ਮੁੰਡੇ ਨੂੰ ਕਹਿੰਦੇ ਇੱਧਰ ਆ। ਉਹ ਨੇੜੇ ਆ ਗਿਆ। ਅਕਾਲੀ ਬਾਬਾ ਫੂਲਾ ਸਿੰਘ ਕਹਿੰਦਾ, ਉਹ ਕੀ ਆ? ਕਹਿੰਦਾ ਜੀ ਮੁਲਤਾਨ ਦਾ ਕਿਲ੍ਹਾ। ਕਹਿੰਦਾ ਨਹੀਂ ਨਹੀਂ, ਉਹਦੇ ਉੱਤੇ ਕੀ ਆ? ਕਹਿੰਦਾ ਜੀ ਦੁਸ਼ਮਣ ਦਾ ਝੰਡਾ ਝੂਲਦਾ ਹੈ। ਅਕਾਲੀ ਬਾਬਾ ਫੂਲਾ ਸਿੰਘ ਕਹਿਣ ਲੱਗਾ, ਜਦੋਂ ਕੌਮ ਦੇ ਲੀਡਰ ਦੂਜੀਆਂ ਕੌਮਾਂ ਦੇ ਝੰਡਿਆਂ ਥੱਲੇ ਬਹਿ ਕੇ ਮੰਜਿਆਂ ਤੇ ਆਰਾਮ ਕਰਨਾ ਗਿੱਝ ਜਾਣ, ਉਹ ਕੌਮ ਅੱਜ ਵੀ ਜੁੱਤੀਆਂ ਖਾਊਗੀ, ਉਹ ਕੌਮ ਕੱਲ੍ਹ ਵੀ ਜੁੱਤੀਆਂ ਖਾਊਗੀ। ਆਰਾਮ ਕਰਾਂਗੇ ਉਹਨਾਂ ਦੇ ਝੰਡੇ ਪੁੱਟ ਕੇ ਜਿੰਨਾ ਚਿਰ ਆਪਣਾ ਕੇਸਰੀ ਨਹੀਂ ਝੁਲਾ ਲੈਂਦੇ, ਆਰਾਮ ਹਰਾਮ ਹੈ ਸਾਡੇ ਵਾਸਤੇ। ਹੈ ਕੋਈ ਤੁਹਾਡਾ ਲੀਡਰ ਜਿਹੜਾ ਦਿੱਲੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਇੰਨੀ ਗੱਲ ਕਹਿ ਸਕੇ? ਇੱਥੇ ਪੱਗਾਂ ਦੇ ਰੰਗ ਬਦਲ ਗਏ ਆ, ਨਾਂ ਬਦਲ ਗਿਆ, ਕਰਤੂਤਾਂ ਉਹੋ ਹੀ ਆ ਜਿਹੜੀਆਂ ਪਹਿਲਿਆਂ ਦੀਆਂ ਸੀ। ਪਰਨਾਲਾ ਉੱਥੇ ਹੀ ਡਿੱਗੀ ਜਾਂਦਾ ਜਿੱਥੇ ਪਹਿਲਿਆਂ ਦਾ ਡਿੱਗੀ ਜਾਂਦਾ ਸੀ। ਅਕਾਲੀ ਬਾਬਾ ਫੂਲਾ ਸਿੰਘ ਕਹਿੰਦਾ, ਲਿਆਓ ਸਾਡੀ ਭੰਗੀਆਂ ਦੀ ਤੋਪ।
ਭੰਗੀਆਂ ਦੀ ਤੋਪ ਚੱਲੀ, ਜਿਹੜੀ ਕੰਧ ਛੇ ਮਹੀਨਿਆਂ ਤੋਂ ਨਹੀਂ ਡਿੱਗੀ, ਪਹਿਲੇ ਤਿੰਨ ਗੋਲੇ ਵੱਜੇ ਤੇ ਕੰਧ ਦੀਆਂ ਇੱਟਾਂ ਭੁਰ ਗਈਆਂ। ਜਦੋਂ ਇੱਟਾਂ ਭੁਰ ਗਈਆਂ ਤੇ ਜਥੇਦਾਰ ਆ ਕੇ ਕਹਿੰਦੇ, ਅਕਾਲੀ ਜੀ ਕਮਾਲ ਹੋ ਗਈ। ਤੇ ਨਾਲ ਹੀ ਤੋਪਚੀ ਨੇ ਸੁਣਾ ਦੇ ਕੇ ਆਖਿਆ, ਅਕਾਲੀ ਬਾਬਾ ਫੂਲਾ ਸਿੰਘ ਨੂੰ ਕਹਿ ਦਿਓ ਤੋਪ ਹੁਣ ਨਹੀਂ ਚੱਲਣੀ। ਕਹਿੰਦਾ ਕਿਉਂ? ਕਹਿੰਦੇ ਤੋਪ ਦਾ ਪਹੀਆ ਟੁੱਟ ਗਿਆ ਤੇ ਤੋਪ ਇੱਕ ਬੰਨੇ ਡਿੱਗ ਪਈ ਆ, ਤੇ ਇਹਨੂੰ ਚੁੱਕਣ ਵਾਸਤੇ ਨਾ ਤੇ ਪਹੀਆ ਹੈਗਾ ਤੇ ਨਾ ਏਡੀ ਛੇਤੀ ਧਿਰ ਬਣਨੀ ਆ, ਇਹ ਤੋਪ ਨਹੀਂ ਚੱਲਣੀ। ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਮੇਰਾ ਹੁਕਮ ਆ, ਤੋਪ ਚੱਲੂ ਤੇ ਇਹੋ ਚੱਲੂ, ਇਹ ਤੋਪਚੀ ਜਾਣੇ ਤੇ ਤੋਪਚੀ ਦਾ ਕੰਮ ਜਾਣੇ, ਇਹ ਤੋਪ ਇਹੋ ਹੀ ਚੱਲੂ ਤੇ ਮੁਲਤਾਨ ਦੇ ਕਿਲੇ ਤੇ ਵਾਰ ਕਰੂਗੀ। ਸਾਰੇ ਤੋਪਚੀ ਕੋ ਇਕੱਠੇ ਹੋ ਗਏ ਵੀ ਤੂੰ ਦੱਸ ਤੋਪ ਚੱਲੂ ਕਿੱਦਾਂ? ਕਹਿੰਦਾ ਤੋਪ ਚਲਾ ਦੂੰਗਾ, ਇੱਕ ਤਰੀਕਾ ਜੇ, ਇਹਦੇ ਥੱਲੇ ਆ ਕੇ ਕੋਈ ਬੰਦਾ ਮੋਢਾ ਦਵੇ ਤੇ ਪਹੀਆ ਚੁੱਕ ਕੇ ਤੇ ਤਾਂਹ ਕਰ ਦੋ, ਮੈਂ ਇਹਦੇ ਚ ਪਾਉਂਗਾ ਬਰੂਦ, ਪੰਜਾਹ ਮਣ ਪੱਕਾ ਬਰੂਦ ਪੈਣਾ ਇੱਕ ਵਾਰੀ। ਛੋਟੀ ਜਿਹੀ ਬੁਲਟ ਪੈਂਦੀ ਆ ਬੰਦੂਕ ਦੇ ਵਿੱਚ, ਕਿੰਨਾ ਝਟਕਾ ਮਾਰਦੀ ਆ, ਤੇ ਜਿਹਦੇ ਵਿੱਚ ਪੰਜਾਹ ਮਣ ਬਰੂਦ ਪੈਣਾ ਉਹਦਾ ਝਟਕਾ ਕਿੰਨਾ ਹੋਊ? ਕਹਿੰਦਾ ਝਟਕਾ ਵੱਜੂਗਾ, ਤੋਪ ਚੱਲ ਜੂਗੀ, ਪਰ ਇਹ ਸ਼ਰਤ ਆ ਵੀ ਜਿੰਨੇ ਥੱਲੇ ਮੋਢਾ ਦੇਣਾ ਵਾ ਉਹ ਬੰਦਾ ਥਾਂ ਹੀ ਮਰ ਜਾਣਾ ਵਾ। ਮੈਨੂੰ ਨਵਾਂ ਚਾਹੀਦਾ, ਗੋਲੇ ਚੱਲਣ ਦਸ ਗੋਲੇ ਚੱਲਣ ਵੀਹ ਗੋਲੇ ਚੱਲਣ ਪੰਜਾਹ, ਮੈਨੂੰ ਓਨੇ ਬੰਦੇ ਮਗਰ ਤਿਆਰ ਬਰ ਤਿਆਰ ਚਾਹੀਦੇ। ਹੁਣ ਇੱਥੇ ਸਿੱਖਾਂ ਲਈ ਪਰਖ ਦੀ ਘੜੀ ਆ, ਇੱਥੇ ਕੌਮ ਲਈ ਪਰਖ ਦੀ ਘੜੀ ਸੀ। ਤੋਪਚੀ ਕਹਿੰਦਾ ਲਿਆਓ ਬੰਦੇ ਤਿਆਰ ਕਰੋ। ਇੰਨੇ ਚਿਰ ਨੂੰ ਜਸੂਸ ਆ ਗਿਆ ਅੰਦਰੋਂ ਕਿਲੇ ਦੇ ਵਿੱਚੋਂ। ਆਹ ਗੱਲ ਉਹਨੇ ਲਿਖੀ ਆ, ਮੈਂ ਨਹੀਂ ਕਹਿਣ ਲੱਗਾ, ਹੁਣ ਸੁਣਿਓ ਤੁਹਾਨੂੰ ਪਤਾ ਲੱਗ ਜੂ ਤੁਸੀਂ ਕਿਹੜੀ ਮਿੱਟੀ ਦੇ ਬਣੇ ਜੇ। ਜਸੂਸ ਕਹਿੰਦਾ ਮੈਂ ਨਕਲੀ ਦਾੜੀ ਨਕਲੀ ਪੱਗ ਲਾ ਕੇ ਆ ਗਿਆ ਵੀ ਸਿੱਖਾਂ ਦੀ ਜਸੂਸੀ ਕਰਦੇ, ਤੇ ਕਹਿੰਦਾ ਮੈਨੂੰ ਪਤਾ ਲੱਗਾ ਤੋਪ ਦਾ ਪਹੀਆ ਟੁੱਟ ਗਿਆ। ਕਹਿੰਦਾ ਮੈਂ ਉਧਰ ਨੂੰ ਤੁਰਿਆ ਜਾਵਾਂ ਜਿੱਧਰ ਤੋਪ ਦਾ ਪਹੀਆ ਟੁੱਟਾ, ਤੇ ਕਹਿੰਦਾ ਮੈਨੂੰ ਚਾਅ ਬੜਾ, ਕਹਿੰਦਾ ਸਿੱਖ ਹੁਣ ਹੋਣੇ ਜੁੱਤੀਓ ਜੁੱਤੀ ਇੱਕ ਦੂਜੇ ਨਾਲ, ਵੀ ਕੰਮ ਵਿਗੜ ਗਿਆ। ਉਹਨੇ ਆਖਣਾ ਤੂੰ ਤੂੰ ਮੋਢਾ ਦੇ, ਉਹਨੇ ਆਖਣਾ ਤੂੰ ਮੋਢਾ ਦੇ, ਇਦਾਂ ਹੀ ਹੁੰਦਾ ਨਾ ਵੀ ਤੂੰ ਥੱਲੇ ਹੋ, ਤੂੰ ਥੱਲੇ ਹੋ। ਕਹਿੰਦਾ ਮੈਂ ਜਦੋਂ ਉੱਥੇ ਆਇਆ ਤਾਂ ਸਿੱਖ ਵਾਕਈ ਧੱਕਾ ਮੁੱਕੀ ਹੋਣ ਡਏ, ਇੱਕ ਦੂਜੇ ਨੂੰ ਧੱਕੇ ਮਾਰਨ ਡਏ। ਕਹਿੰਦਾ ਮੈਂ ਪੁੱਛ ਲਿਆ, ਸਿੱਖੋ ਲੜਦੇ ਕਿਉਂ ਜੇ? ਉਹ ਕਹਿੰਦੇ ਵੀ ਤੋਪਚੀ ਕਹਿੰਦਾ ਤੋਪ ਥੱਲੇ ਮੋਢਾ ਦੇਣਾ। ਕਹਿੰਦਾ ਲੜਦੇ ਹੁਣ ਤੁਸੀਂ ਇਸ ਕਰਕੇ ਹੋਣੇ ਵੀ ਉਹ ਕਹਿੰਦਾ ਨਾ ਤੂੰ ਅੱਗੇ ਹੋ, ਉਹ ਕਹਿੰਦਾ ਤੂੰ ਅੱਗੇ ਹੋ। ਸਿੱਖ ਮੋਢੇ ਤੇ ਹੱਥ ਰੱਖ ਕੇ ਕਹਿੰਦਾ ਨਹੀਂ, ਲੜਾਈ ਇਸ ਗੱਲ ਦੀ ਆ, ਆਹ ਕਹਿੰਦਾ ਮੈਂ ਪਹਿਲਾਂ ਅੱਗੇ ਹੋਣਾ, ਆਹ ਕਹਿੰਦਾ ਮੈਂ ਅੱਗੇ ਹੋਣਾ, ਆਹ ਕਹਿੰਦਾ ਮੈਂ ਅੱਗੇ ਹੋਣਾ। ਉਸ ਜਸੂਸ ਦਾ ਨਾਮ ਆ ਗੁਲਾਮ ਜ਼ਲਾਨੀ। ਉਹਨੇ ਕੰਨਾਂ ਨੂੰ ਹੱਥ ਲਾ ਕੇ ਥੱਲੇ ਲਾ ਕੇ ਤੇ ਕੰਨਾਂ ਨੂੰ ਲਾ ਕੇ ਆਖਿਆ, ਯਾ ਅੱਲਾ, ਕਿਹੜੀ ਮਿੱਟੀ ਦੇ ਬਣੇ ਇਹ ਲੋਕ ਆ, ਇਹਨਾਂ ਨੂੰ ਇਹਨਾਂ ਦੇ ਆਪਣੇ ਨਾ ਮਾਰਨ, ਇਹ ਕੌਮ ਦੁਨੀਆ ਤੋਂ ਮਰ ਕਦੀ ਨਹੀਂ ਸਕਦੀ, ਰਾਜ ਕਰਨਗੇ ਰਹਿੰਦੀ ਦੁਨੀਆ ਤੱਕ। ਗੁਲਾਮ ਜਲਾਨੀ ਕਹਿੰਦਾ ਮੈਂ ਪਛਾਂ ਹੋ ਕੇ ਖਲੋ ਗਿਆ। ਉੱਥੇ ਧੱਕਾ ਮੁੱਕੀ ਵੱਧ ਗਿਆ। ਉਹ ਆਖੇ ਮੈਂ ਪਹਿਲਾਂ ਖਲੋਣਾ, ਉਹ ਆਖੇ ਮੈਂ ਪਹਿਲਾਂ ਖਲੋਣਾ, ਉਹ ਆਖੇ ਮੈਂ ਪਹਿਲਾਂ ਖਲੋਣਾ। ਫਿਰ ਉੱਥੇ ਇੱਕ ਫੈਸਲਾ ਹੋਇਆ ਕਿ ਤਨਖਾਹ ਦੇ ਹਿਸਾਬ ਨਾਲ ਖਲੋ ਜੋ, ਜਿਹਦੀ ਤਨਖਾਹ ਸਭ ਤੋਂ ਜ਼ਿਆਦੀ ਆ ਉਹ ਮੋਢਾ ਪਹਿਲਾਂ ਦਊਗਾ, ਜਿਹਦੀ ਘੱਟ ਆ ਦੂਜੇ ਨੰਬਰ ਤੇ, ਜਿਹਦੀ ਘੱਟ ਆ ਤੀਜੇ ਨੰਬਰ ਤੇ, ਜਿਹਦੀ ਘੱਟ ਆ ਚੌਥੇ ਨੰਬਰ ਤੇ, ਤੇ ਜਿਹੜਾ ਸਭ ਤੋਂ ਮਾਤੜ ਸਾਥੀ ਆ, ਜਿਹਦੀ ਸਭ ਤੋਂ ਘੱਟ ਆ, ਮਗਰ ਖਿਲਾਰ ਦਿਓ। ਤੇ ਮੈਂ ਕਹਿੰਦੇ ਅਠਾਰਾਂ ਬੰਦਿਆਂ ਨੇ ਮੋਢਾ ਥੱਲੇ ਡਾਹਿਆ।
ਅਠਾਰਾਂ ਗੋਲੇ ਚੱਲੇ, ਅਠਾਰਾਂ ਦੇ ਅਠਾਰਾਂ ਹੀ ਮਰ ਗਏ, ਸ਼ਹੀਦ ਹੋ ਗਏ। ਤੇ ਗੁਲਾਮ ਜਲਾਨੀ ਕਹਿੰਦਾ ਮੇਰੇ ਕੋਲ ਰਿਹਾ ਨਾ ਗਿਆ, ਮੈਂ ਭੱਜ ਕੇ ਤੋਪ ਥੱਲੇ ਮੋਢਾ ਦੇ ਬੈਠਾ, ਦੇ ਦੇ ਬੈਠਾ ਤੇ ਮੁੜ ਕੇ ਨਿਕਲ ਵੀ ਆਇਆ ਉਸੇ ਵੇਲੇ। ਮੈਨੂੰ ਤੋਪ 'ਚ ਹੀ ਫੜ ਕੇ ਕਹਿੰਦਾ ਕਿੱਧਰ ਚੱਲਿਆ? ਕਹਿੰਦਾ ਮੈਂ ਆਖਿਆ ਜੀ ਮੈਂ ਜਸੂਸ ਆ। ਕਹਿੰਦਾ ਜਸੂਸ ਆ ਤਾਂ ਇੱਧਰ ਕੀ ਕਰਨ ਆਇਆ ਹਾਂ? ਕਹਿੰਦਾ ਮੈਂ ਜਸੂਸੀ ਕਰਦੇ ਕਰਦੇ ਨੇ ਨਕਲੀ ਕਿਰਪਾਨ ਉੱਤੋਂ ਦੀ ਪਾਈ ਆ, ਨਕਲੀ ਪੱਗ ਬੰਨੀ ਆ, ਨਕਲੀ ਦਾੜੀ ਲਾਈ ਆ, ਪਤਾ ਨਹੀਂ ਤੁਹਾਡੇ ਵੱਲ ਵੇਖ ਕੇ, ਗੁਰੂ ਦਾ ਬਾਣਾ ਵੇਖ ਕੇ ਮੈਨੂੰ ਅੱਗ ਜੀ ਕਿੱਥੋਂ ਲੱਗੀ, ਮੈਂ ਵੀ ਭੱਜ ਕੇ ਥੱਲੇ ਵੜ ਕੇ ਸੱਚਾ ਤੇ ਹੋ ਹੀ ਗਿਆ ਨਾ। ਤੇ ਨਿਕਲ ਮੈਂ ਇਸ ਕਰਕੇ ਆਇਆ ਕਿ ਜੇ ਮੈਂ ਵੀ ਥੱਲੇ ਆ ਕੇ ਮਰ ਗਿਆ ਤੇ ਤੁਹਾਡਾ ਇਤਿਹਾਸ ਨਹੀਂ ਕਿਸੇ ਨੇ ਲਿਖਣਾ, ਮੈਨੂੰ ਹੁਣ ਜਾਣ ਦੇ ਘਰ ਨੂੰ ਤੇ ਮੈਂ ਨਾਲੇ ਤੁਹਾਡਾ ਲਿਖੂੰਗਾ ਤੇ ਨਾਲੇ ਦੁਨੀਆ ਨੂੰ ਦੱਸੂੰਗਾ ਵੀ ਸਿੱਖ ਕਿਹੜੀ ਮਿੱਟੀ ਦੇ ਬਣੇ ਹੋਏ ਨੇ। ਅਠਾਰਾਂ ਗੋਲੇ ਚੱਲੇ, ਮੁਲਤਾਨ ਦੀ ਕੰਧ 'ਚ ਪਾੜ ਪਿਆ। ਅਕਾਲੀ ਬਾਬਾ ਫੂਲਾ ਸਿੰਘ ਬਹਾਦਰਾਂ ਨੂੰ ਨਾਲ ਲੈ ਕੇ ਮੁਲਤਾਨ ਦੇ ਕਿਲ੍ਹੇ ਦੇ ਅੰਦਰ ਆਇਆ। ਕਿਸੇ ਨੇ ਜਾ ਕੇ ਨਵਾਬ ਮੁਜ਼ੱਫਰ ਖਾਨ ਨੂੰ ਦੱਸਿਆ, ਮੁਜ਼ੱਫਰ ਖਾਨ ਸੌਣ ਦਾ ਸਮਾਂ ਹੋਇਆ ਖਤਮ, ਤੂੰ ਛੇ ਮਹੀਨੇ ਢੋਲੇ ਦੀਆਂ ਲਾਲੀਆਂ ਜਿੰਨੀਆਂ ਲਾਉਣੀਆਂ ਹੈ, ਆ ਗਈ ਨਚਾਉਣ ਵਾਲੇ ਤੈਨੂੰ ਤੇਗਾਂ ਦੀ ਧਾਰ ਉੱਤੇ। ਚਿੱਟੇ ਘੋੜੇ ਤੇ ਸਵਾਰ, ਚਿੱਟਾ ਬਾਣਾ, ਚਿੱਟੀ ਪੱਗ ਬੰਨ੍ਹ ਕੇ ਨਵਾਬ ਮੁਜ਼ੱਫਰ ਖਾਨ ਮੈਦਾਨੇ ਜੰਗ ਅੰਦਰ ਆਇਆ। ਸਾਹਮਣੇ ਅਕਾਲੀ ਬਾਬਾ ਫੂਲਾ ਸਿੰਘ ਨੂੰ ਵੇਖ ਕੇ ਤੇ ਅੱਛ ਅੱਛ ਕਰ ਉੱਠਿਆ। ਕਹਿੰਦਾ ਬਾਬਾ ਆ ਉਮਰ ਜੰਗ ਕਰਨ ਦੀ ਨਹੀਂ, ਨੌਵਾਂ ਧੀਆਂ ਕੋਲੋਂ ਗਿੱਟੇ ਗੋਡੇ ਘਟਾਉਣ ਦੀ ਐ, ਉਮਰ 'ਚ ਕੌਣ ਲੜਦਾ ਹੁੰਦਾ? ਅਕਾਲੀ ਬਾਬਾ ਫੂਲਾ ਸਿੰਘ ਆਂਦਾ ਗੱਲ ਜਦੋਂ ਆਊ ਨਾ ਗੁਰੂ ਤੇ, ਗੱਲ ਆਊ ਮਿੱਟੀ ਤੇ, ਗੱਲ ਆਊ ਅਣਖ ਤੇ, ਗੱਲ ਆਊ ਗੈਰਤ ਤੇ, ਫਿਰ ਉਮਰਾਂ ਦੇ ਲਿਹਾਜ਼ ਖਤਮ ਹੋ ਜਾਂਦੇ ਆ। ਤੂੰ ਕਰ ਮੇਰੇ ਤੇ ਵਾਰ, ਫਿਰ ਤੈਨੂੰ ਦੱਸਾਂਗੇ ਵਾਰ ਕਰੀਦਾ ਕਿਵੇਂ ਆ। ਨਵਾਬ ਮੁਜ਼ੱਫਰ ਖਾਨ ਨੇ ਤਿੰਨ ਵਾਰ ਅਕਾਲੀ ਬਾਬਾ ਫੂਲਾ ਸਿੰਘ ਤੇ ਕੀਤੇ, ਮਰਦ ਨੇ ਤਿੰਨੇ ਵਾਰ ਰੋਕੇ ਤੇ ਨਾਲ ਹੀ ਆਵਾਜ਼ ਮਾਰ ਕੇ ਆਖਿਆ, ਨਵਾਬ ਮੁਜ਼ੱਫਰ ਖਾਨ ਤੇਰੀ ਵਾਰੀ ਹੋਈ ਖਤਮ, ਆ ਵੇਖ ਤੈਨੂੰ ਦੱਸੀਏ ਵਾਰ ਕਰੀਦਾ ਕਿੱਦਾਂ ਹੈ। ਚਿੱਟੇ ਘੋੜੇ ਤੇ ਮਰਦ ਸਵਾਰ, ਨੀਲਾ ਬਾਣਾ, ਨੀਲਾ ਦਸਤਾਰਾ, ਇੱਕ ਮੋਢੇ ਤੇ ਤੀਰਾਂ ਵਾਲਾ ਭੱਥਾ, ਇੱਕ ਮੋਢੇ ਤੇ ਕਮਾਨ, ਢਾਕ ਤੇ ਲਟਕਦੀ ਸ੍ਰੀ ਸਾਹਿਬ, ਮੁਸ਼ਹਿਰਿਆਂ ਨੂੰ ਤਾ, ਮੱਥੇ ਤੇ ਤਿਊੜੀ, ਅੱਖਾਂ ਵਿੱਚ ਲਾਲੀ। ਅਕਾਲੀ ਬਾਬਾ ਫੂਲਾ ਸਿੰਘ ਨੇ ਅਕਾਲੀ ਬਾਬਾ ਫੂਲਾ ਸਿੰਘ ਦਾ ਇੱਕ ਭਰਵਾਂ ਵਾਰ, ਨਵਾਬ ਮੁਜ਼ੱਫਰ ਖਾਨ ਦਾ ਸਿਰ ਵੱਢ ਕੇ ਮਰਦ ਨੇ ਧਰਤੀ ਉੱਤੇ ਸੁੱਟ ਦਿੱਤਾ। ਇਤਿਹਾਸ ਕਹਿੰਦਾ ਸੱਤ ਪੁੱਤ ਨਵਾਬ ਮੁਜ਼ੱਫਰ ਖਾਨ ਦੇ ਭੋਰੇ ਚੋਂ ਨਿਕਲ ਕੇ ਅਕਾਲੀ ਬਾਬਾ ਫੂਲਾ ਸਿੰਘ ਦੇ ਨਾਲ ਲੜੇ। ਅਕਾਲੀ ਬਾਬਾ ਫੂਲਾ ਸਿੰਘ ਨੇ ਸੱਤ ਦੇ ਸੱਤ ਹੀ ਨਰਕਾਂ ਦੇ ਰਾਹ ਨੂੰ ਪਾ ਦਿੱਤੇ। ਜਿਹੜਾ ਕਿਲ੍ਹਾ ਛੇ ਮਹੀਨਿਆਂ ਦਾ ਅੜਿਆ ਸੀ, ਸ਼ਾਮਾਂ ਦਾ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਅਕਾਲੀ ਬਾਬਾ ਫੂਲਾ ਸਿੰਘ ਨੇ ਉਹ ਕਿਲ੍ਹਾ ਜਿੱਤ ਕੇ ਪੰਥ ਦੀ ਝੋਲੀ 'ਚ ਪਾ ਦਿੱਤਾ। ਸੁਨਾ ਮਿਲਿਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ। ਸ਼ੇਰੇ ਪੰਜਾਬ ਨੇ ਉਸੇ ਵਕਤ ਦਰਬਾਰ ਸਾਹਿਬ ਦੇ ਅੰਦਰ ਸੇਵਾ ਪ੍ਰਾਰੰਭ ਕਰਵਾ ਦਿੱਤੀ।